ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਿੱਲੀ ਗਏ ਸਨ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਗਏ ਸਨ। ਪਹਿਲਾ ਸੁਨੇਹਾ ਔਰੰਗਜ਼ੇਬ ਘੱਲਦਾ ਹੈ, ਹਜ਼ੂਰ ਨੇ ਨਾ ਕੀਤੀ। ਬਾਅਦ ਵਿੱਚ ਦਿੱਲੀ ਦੀ ਧਰਤੀ ਦਾ ਇੱਕ ਬਾਦਸ਼ਾਹ ਹੋਇਆ ਰਾਜਾ ਜੈ ਸਿੰਘ, ਉਹਨੇ ਬੇਨਤੀ ਕੀਤੀ ਸੀ ਵੀ ਸਤਿਗੁਰੂ, ਦਿੱਲੀ ਦੀ ਸੰਗਤਾਂ ਤੁਹਾਨੂੰ ਬੇਨਤੀ ਕਰਦੀਆਂ ਤੇ ਦਿੱਲੀ ਆ ਕੇ ਮੁਬਾਰਕ ਚਰਨ ਪਾਓ। ਸਾਹਿਬ ਰਾਜਾ ਜੈ ਸਿੰਘ ਦੀ ਬੇਨਤੀ ਮੰਨ ਕੇ ਕੀਰਤਪੁਰ ਸਾਹਿਬ ਤੋਂ ਦਿੱਲੀ ਗਏ ਸਨ। ਔਰ ਜਦੋਂ ਹਜ਼ੂਰ ਦਿੱਲੀ ਗਏ, ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਟਿਕਦੇ ਐ। ਅੱਜ ਜਿਹੜਾ ਗੁਰਦੁਆਰਾ ਬੰਗਲਾ ਸਾਹਿਬ ਹੈ, ਉਹ ਰਾਜਾ ਜੈ ਸਿੰਘ ਦਾ ਹੀ ਘਰ ਹੈ। ਜਦੋਂ ਉੱਥੇ ਟਿਕੇ ਤੇ ਔਰੰਗਜ਼ੇਬ ਬਾਦਸ਼ਾਹ ਆ ਗਿਆ। ਉਹਨੇ ਆ ਕੇ ਸਿੱਖਾਂ ਨੂੰ ਆਖਿਆ ਵੀ ਮੈਂ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਦੇ ਦਰਸ਼ਨ ਕਰਨੇ ਆ। ਸਿੱਖਾਂ ਨੇ ਹਜ਼ੂਰ ਨੂੰ ਸੁਨੇਹਾ ਲਾਇਆ ਤੇ ਸਾਹਿਬ ਨੇ ਇੱਕ ਬਚਨ ਆਖਿਆ ਵੀ ਔਰੰਗਜ਼ੇਬ ਨੂੰ ਕਹਿ ਦਿਓ, ਨਾ ਅਸੀਂ ਤੇਰੇ ਮਲੇਛ ਪਾਪੀ ਦੇ ਦਰਸ਼ਨ ਕਰਨੇ ਐ, ਨਾ ਤੇਰੇ ਵਰਗੇ ਪਾਪੀ ਨੂੰ ਦਰਸ਼ਨ ਦੇਣੇ ਐ। ਹਜ਼ੂਰ ਕਹਿਣ ਲੱਗੇ ਨਹੀਂ। ਜਦੋਂ ਸਿੱਖਾਂ ਸੁਨੇਹਾ ਲਾਇਆ ਤੇ ਉਹਨੇ ਫਿਰ ਬਚਨ ਬੇਨਤੀ ਕਰਕੇ ਆਖਿਆ ਵੀ ਜੇ ਸਾਹਿਬ ਨੇ ਮੈਨੂੰ ਦਰਸ਼ਨ ਨਹੀਂ ਬਖਸ਼ਣੇ ਤੇ ਇੱਕ ਕਿਰਪਾ ਕਰ ਦਿਓ ਵੀ ਮੇਰੇ ਲਈ, ਬੜੇ ਧਿਆਨ ਨਾਲ ਸੁਣਿਓ, ਮੇਰੇ ਲਈ ਗੁਰੂ ਨਾਨਕ ਸਾਹਿਬ ਦੇ ਘਰ ਵਿੱਚੋਂ ਕੀ ਸੁਨੇਹਾ ਹੈ, ਕੀ ਹੁਕਮ ਹੈ, ਉਪਦੇਸ਼ ਕੀ ਹੈ ਮੇਰੇ ਲਈ? ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਉਸ ਵੇਲੇ ਇੱਕ ਬਚਨ ਆਖਿਆ ਸੀ ਸਿੱਖਾਂ ਨੂੰ, ਕਹਿਣ ਲੱਗੇ ਔਰੰਗਜ਼ੇਬ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਵਿੱਚੋਂ ਇੱਕ ਵਾਰ ਦੀ ਪੌੜੀ ਚੰਗੀ ਤਰ੍ਹਾਂ ਸਮਝਾ ਦਿਓ, ਇੱਕ ਅੰਮ੍ਰਿਤ ਬਾਣੀ ਦਾ ਬਚਨ ਸਮਝਾ ਦਿਓ, ਚੰਗੀ ਤਰ੍ਹਾਂ ਅਰਥ ਵੀ ਸਮਝਾ ਦੇਣੇ, ਅਰਥ ਵੀ ਸਮਝਾ ਦੇਣੇ। ਉਹ ਸ਼ਬਦ ਪਤਾ ਕਿਹੜਾ ਸੀ? ਉਹ ਸ਼ਬਦ ਸੀ ਅੰਮ੍ਰਿਤ ਬਾਣੀ ਦਾ, ਕਿਆ ਖਾਧੈ ਕਿਆ ਪੈਧੈ ਹੋਏ, ਜਾ ਮਨ ਨਾਹੀ ਸੱਚਾ ਸੋਏ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ, ਕਿਆ ਕੱਪੜ ਕਿਆ ਸੇਜ ਸੁਖਾਲੀ, ਕੀਜੈ ਭੋਗ ਬਿਲਾਸ। ਕਿਆ ਲਸ਼ਕਰ ਕਿਆ ਨੇਬ ਖਬਾਸੀ, ਆਵੈ ਮਹਿਲੀ ਬਾਸ। ਨਾਨਕ ਸੱਚੇ ਨਾਮ ਬਿਨ ਸਭੇ ਟੋਲ ਬਿਨਾਸ਼। ਆ ਪਵਿੱਤਰ ਸ਼ਬਦ ਸੀ, ਇਹਦੇ ਅਰਥ ਕੀ ਨੇ? ਹੁਣ ਤੁਸੀਂ ਧਿਆਨ ਨਾਲ ਸੁਣਿਓ।
ਸਾਹਿਬ ਕਹਿਣ ਲੱਗੇ, ਕਿਆ ਖਾਧੈ ਕਿਆ ਪਹਿਧੈ ਹੋਏ। ਔਰੰਗਜ਼ੇਬ ਕੀ ਹੋਇਆ, ਤੇਰੇ ਕੋਲ ਖਾਣ ਵਾਲੇ ਬਹੁਤ ਪਦਾਰਥ ਹੈ, ਚੰਗੇ ਚੰਗੇ ਪਦਾਰਥ ਨੇ, ਤੇਰੇ ਕੋਲ ਪਹਿਨਣ ਵਾਲਾ ਕੱਪੜਾ ਪੁਸ਼ਾਕਾਂ ਬਹੁਤ ਕੀਮਤੀ ਨੇ, ਬਹੁਤ ਚੰਗੇ ਕੱਪੜੇ ਨੇ ਤੇਰੇ ਕੋਲ, ਫਿਰ ਕੀ ਹੋਇਆ ਜੇ ਤੇਰੇ ਕੋਲ ਖਾਣ ਤੇ ਪਹਿਨਣ ਵਾਸਤੇ ਕੱਪੜੇ ਤੇ ਪਦਾਰਥ ਬਹੁਤ ਨੇ? ਕਿਆ ਖਾਧੈ ਕਿਆ ਪਹਿਧੈ ਹੋਏ। ਪਰ ਇੱਕ ਗੱਲ ਚੇਤਾ ਰੱਖਣਾ ਵੀ ਜਾ ਮਨ ਨਾਹੀ ਸੱਚਾ ਸੋਏ। ਜੇ ਤੇਰੇ ਮਨ ਵਿੱਚ ਸੱਚੇ ਪਰਮਾਤਮਾ ਵਾਹਿਗੁਰੂ ਦਾ ਸ਼ੁਕਰ ਨਹੀਂ ਹੈ, ਉਹਦਾ ਨਾਮ ਨਹੀਂ ਹੈ, ਤੇ ਖਾਣ ਪੀਣ ਦੀਆਂ ਗੱਲਾਂ ਕਿੰਨੀਆਂ ਕੁ ਕੀਮਤੀਆਂ ਨੇ। ਔਰੰਗਜ਼ੇਬ ਨੂੰ ਬਚਨ ਸਮਝਾਇਆ, ਕਿਆ ਖਾਧੈ ਕਿਆ ਪਹਿਧੈ ਹੋਏ, ਜਾ ਮਨ ਨਾਹੀ ਸੱਚਾ ਸੋਏ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ। ਕੀ ਹੋਇਆ ਤੇਰੇ ਕੋਲ ਕੀਮਤੀ ਮੇਵੇ ਨੇ ਖਾਣ ਵਾਸਤੇ, ਘਿਓ ਹੈ, ਗੁੜ ਹੈ, ਮੈਦਾ ਹੈ, ਜੀਭ ਦੇ ਚਸਕਿਆਂ ਦੇ ਲਈ ਤੂੰ ਜੀ ਘਾਤ ਕਰਕੇ ਮਾਸ ਆਦਿਕ ਖਾਨਾ, ਫਿਰ ਕੀ ਹੋਇਆ? ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਅਗਲਾ ਬਚਨ ਹੈ, ਕਿਆ ਕੱਪੜ ਕਿਆ ਸੇਜ ਸੁਖਾਲੀ, ਕੀਜੈ ਭੋਗ ਬਿਲਾਸ। ਕੀ ਹੋਇਆ ਤੇਰੇ ਕੋਲ ਸੌਣ ਵਾਲੇ ਪਲੰਗ ਬਹੁਤ ਕੀਮਤੀ ਨੇ, ਮਹੱਲ ਵਿੱਚ ਤੂੰ ਰਹਿਣਾ ਹੈ, ਕਿਆ ਲਸ਼ਕਰ ਕਿਆ ਨੇਵ ਖਵਾਸੀ, ਆਵੈ ਮਹਿਲੀ ਬਾਸ। ਤੇਰੇ ਕੋਲ ਫੌਜਾਂ ਨੇ, ਤੇਰੇ ਕੋਲ ਚੋਬਦਾਰ ਨੇ, ਪਹਿਰੇਦਾਰ ਨੇ, ਤੇਰੇ ਕੋਲ ਖਜ਼ਾਨਾ ਹੈ। ਸਤਿਗੁਰੂ ਕਹਿਣ ਲੱਗੇ ਫਿਰ ਕੀ ਹੋਇਆ? ਅਖੀਰ ਤੇ ਇੱਕ ਬਚਨ ਆਖਿਆ, ਕਹਿਣ ਲੱਗੇ ਭਲਿਆ ਜੇ ਖਾਣ ਪੀਣ ਪਹਿਨਣ ਦੀਆਂ ਵਸਤੂਆਂ, ਫੌਜਾਂ ਲਾਓ, ਲਸ਼ਕਰ ਹੈ, ਮਹੱਲ ਹੈ, ਕੀਮਤੀ ਪਲੰਗ ਹੈ, ਚੋਬਦਾਰ ਪਹਿਰੇਦਾਰ ਨੇ, ਮੰਨਣੇ ਆ ਵੀ ਤੂੰ ਬਾਹਰੋਂ ਜਾਪਦਾ ਵੀ ਬੜਾ ਅਮੀਰ ਬਾਦਸ਼ਾਹ ਹੈ, ਪਰ ਇੱਕ ਗੱਲ ਚੇਤਾ ਰੱਖੀ, ਨਾਨਕ ਸੱਚੇ ਨਾਮ ਬਿਨ ਸਭੇ ਟੋਲ ਬਿਨਾਸ਼। ਜੇ ਪੱਲੇ ਤੇਰੇ ਪਰਮਾਤਮਾ ਵਾਹਿਗੁਰੂ ਦਾ ਨਾਮ ਨਹੀਂ ਹੈ ਨਾ, ਨਾਮ ਤੋਂ ਬਿਨਾਂ ਇਹ ਸਭ ਕੁਝ ਵਿਅਰਥ ਹੈ, ਕਿਸੇ ਕੰਮ ਦਾ ਨਹੀਂ ਹੈ।